ਹਾਂਜੀ ਬੇਰੁਜ਼ਗਾਰੋ, ਲਿਆਂਦਾ ਇਨਕਲਾਬ, ਤੁਸੀਂ ਵੀ ਬਦਲਾਅ ਦੇ ਵਿੱਚ ਸ਼ਾਮਲ ਹੋ ਗਏ। ਜਿਹੜਾ ਅੱਜ ਚੋਣਾਂ ਦਾ ਰਿਜ਼ਲਟ ਆਇਆ ਹੈ, ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ, ਜਿਹਦੇ ਵਿੱਚ ਤੁਹਾਡੇ ਤੋਂ ਇਸ ਗੱਲ ਦੀ ਵੱਡੀ ਉਮੀਦ ਸੀ ਕਿ ਤੁਸੀਂ ਵੱਡੀ ਭੂਮਿਕਾ ਨਿਭਾਓਗੇ। ਪੰਜਾਬ ਦੇ ਵਿੱਚੋਂ ਜਿੰਨੇ ਜ਼ੋਰ ਦੇ ਨਾਲ, ਜਿੰਨੀ ਸ਼ਿੱਦਤ ਦੇ ਨਾਲ, ਜਿੰਨੇ ਉਤਾਵਲੇ ਹੋ ਕੇ ਤੁਸੀਂ ਆਮ ਆਦਮੀ ਪਾਰਟੀ ਨੂੰ ਲਿਆਂਦਾ ਸੀ, ਉਹਨੂੰ ਭਜਾਉਣ ਵਿੱਚ ਵੀ ਉਨੇ ਹੀ ਯੋਗਦਾਨ ਪਾਓਗੇ, ਪਰ ਬਹੁ ਗਿਣਤੀ ਨੇ ਨਹੀਂ ਪਾਇਆ। ਪੰਜਾਬ ਦੇ ਲੋਕਾਂ ਦਾ ਇਸ ਗੱਲਬਾਤ ਲਈ ਧੰਨਵਾਦ ਹੈ ਜਿਹੜਿਆਂ ਨੇ ਇਹ ਗੱਲ ਸਮਝ ਲਈ ਹੈ। ਵੱਡੇ ਵੱਡੇ ਆਗੂਆਂ ਦੇ, ਲੀਡਰਾਂ ਦੇ, ਮੰਤਰੀਆਂ, ਵਿਧਾਇਕਾਂ ਦੇ ਪਿੰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਬਿਸਤਰਾ ਗੋਲ ਹੋ ਗਿਆ, ਭਾਵੇਂ ਖੁੱਡੀਆਂ ਦਾ ਪਿੰਡ ਹੋਵੇ, ਮੀਤ ਹੇਅਰ ਦਾ ਹੋਵੇ, ਭਰਾਜ ਦਾ ਹੋਵੇ ਜਾਂ ਹੋਰ ਬਹੁਤੇ ਮੰਤਰੀਆਂ ਵਿਧਾਇਕਾਂ ਦਾ, ਕੁਲਤਾਰ ਸੰਧਵਾਂ ਦਾ ਹੋਵੇ। ਉਹਨਾਂ ਪਿੰਡਾਂ ਦੇ ਵਿੱਚੋਂ ਲੋਕਾਂ ਨੇ ਸ਼ੀਸ਼ਾ ਵਿਖਾਤਾ ਕਿ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੀ ਲੈਂਡ ਪੂਲਿੰਗ ਨੀਤੀ, ਕਿਸਾਨ ਵਿਰੋਧੀ ਨੀਤੀਆਂ ਜਾਂ ਮਜ਼ਦੂਰ ਵਿਰੋਧੀ ਨੀਤੀਆਂ ਜਾਂ ਜਿਹੜਾ ਜ਼ੁਲਮ ਕੀਤਾ ਜਾ ਰਿਹਾ ਹੈ ਜਾਂ ਜਿਹੜੀ ਕਬਜ਼ੇ ਕੀਤੇ ਜਾ ਰਹੇ ਹੈ ਜਾਂ ਜਿਹੜਾ ਗੁੰਡਾਗਰਦੀ ਕੀਤੀ ਜਾ ਰਹੀ ਹੈ, ਲਾਅ ਐਂਡ ਆਰਡਰ ਮੇਨਟੇਨ ਨਹੀਂ ਰੱਖਿਆ ਜਾ ਰਿਹਾ, ਇਹਨਾਂ ਸਾਰਿਆਂ ਦੇ ਰੋਸ ਦੇ ਵਿੱਚ ਲੋਕਾਂ ਨੇ ਸ਼ੀਸ਼ਾ ਵਿਖਾਤਾ ਕਿ ਆਮ ਆਦਮੀ ਪਾਰਟੀ ਉਹਨਾਂ ਵੱਡੇ ਵੱਡੇ ਧਨੰਤਰਾਂ ਦੇ ਪਿੰਡਾਂ ਚੋਂ, ਵਾਰਡਾਂ ਚੋਂ, ਹਲਕਿਆਂ ਚੋਂ ਹਾਰੀ ਹੈ। ਜਿੱਤਿਆ ਜਿਹੜਾ ਮਰਜ਼ੀ ਹੋਵੇ, ਸਾਨੂੰ ਇਸ ਨਾਲ ਕੋਈ ਬਹੁਤਾ ਵੱਡਾ ਮਤਲਬ ਨਹੀਂ, ਕਿਉਂਕਿ ਉਹਨਾਂ ਦਾ ਵੀ ਪਿਛਲੇ ਸਮਿਆਂ ਦੇ ਵਿੱਚ ਇਹੀ ਯੋਗਦਾਨ ਰਿਹਾ, ਇਹੀ ਕੁਝ ਉਹਨਾਂ ਦਾ ਰਿਹਾ ਜਿਹੜਾ ਕੁਝ ਆਮ ਆਦਮੀ ਪਾਰਟੀ ਹੁਣ ਕਰ ਰਹੀ ਹੈ। ਸੋ ਫਿਰ ਵੀ ਬਹੁ ਗਿਣਤੀ ਬੇਰੁਜ਼ਗਾਰਾਂ ਨੇ ਇਸ ਗੱਲ ਤੇ ਗੌਰ ਕਰੀ ਹੈ, ਉਹਨਾਂ ਨੇ ਕੰਪੇਨ ਦੇ ਵਿੱਚ ਹਿੱਸਾ ਪਾਇਆ, ਉਹਨਾਂ ਨੇ ਇਸ ਗੱਲ ਤੋਂ ਕਿਨਾਰਾ ਕੀਤਾ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨ ਵਾਸਤੇ ਯੋਗਦਾਨ ਪਾਇਆ, ਸੋ ਉਹਨਾਂ ਦਾ ਧੰਨਵਾਦ ਵੀ ਹੈ। ਹਾਰੀ ਹੈ ਆਮ ਆਦਮੀ ਪਾਰਟੀ। ਚਾਰ ਸਾਲ ਦਾ ਜਿਹੜਾ ਇਸ ਆਮ ਆਦਮੀ ਪਾਰਟੀ ਦਾ ਕੰਮ ਸੀਗਾ, ਵਰਕ ਸੀ, ਉਹ ਲੋਕਾਂ ਸਾਹਮਣੇ ਆ ਗਿਆ ਤੇ ਲੋਕਾਂ ਨੇ ਠੁਕਰਾਤਾ ਹੈ। ਸੋ ਇੱਕ ਸਾਲ ਬਚਦਾ ਹੈ, ਹੁਣ ਆਪਣਾ ਇਹ ਸਾਲ ਤੁਹਾਡਾ ਹੋਣਾ ਚਾਹੀਦਾ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਕਿ ਦੂਜੀਆਂ ਸਰਕਾਰਾਂ, ਦੂਜੀਆਂ ਪਾਰਟੀਆਂ ਆਖਰੀ ਸਮਾਂ, ਆਖਰੀ ਸਾਲ ਵਿਕਾਸ ਦਾ ਵਰ੍ਹਾ ਮਨਾਉਂਦੀਆਂ ਨੇ, ਅਸੀਂ ਸ਼ੁਰੂ 'ਚ ਕਰਾਂਗੇ। ਪੰਜਾਬ ਦੇ ਵਿੱਚ ਸਾਰਿਆਂ ਥਾਵਾਂ ਤੇ ਹਾਲਾਤ ਬੁਰੇ ਹੈ। ਭਰਤੀ ਕੈਲੰਡਰ ਲਾਗੂ ਨਹੀਂ ਕੀਤਾ, ਤੁਹਾਨੂੰ ਪਤਾ ਹੈ। ਇੱਕ ਵੀ ਪੋਸਟ ਨਹੀਂ ਕੱਢੀ, ਸਿੱਖਿਆ ਵਿਭਾਗ ਦੇ ਵਿੱਚ ਰੱਦ ਜ਼ਰੂਰ ਕੀਤੀਆਂ ਨੇ। ਸੋ ਇਹ ਸਾਰੇ ਕੁਝ ਦਾ ਬਦਲਾ ਲੈਣ ਵਾਸਤੇ ਤੁਸੀਂ ਅੱਜ ਤੋਂ ਤਿਆਰ ਹੋ ਜਾਓ। ਭੁੱਲ ਜਾਓ ਕਿ ਤੁਹਾਡੇ ਤੇ ਆਮ ਆਦਮੀ ਪਾਰਟੀ ਕੋਈ ਕਾਰਵਾਈ ਕਰੂਗੀ, ਜ਼ਬਰ ਕਰੂਗੀ, ਜੇਲ੍ਹਾਂ ਥਾਣਿਆਂ ਦੇ ਵਿੱਚ ਡੱਕੂਗੀ, ਕਿਉਂਕਿ ਇਸ ਨੂੰ ਆਪਦੀ ਅਸਲੀਅਤ ਪਤਾ ਲੱਗ ਚੁੱਕੀ ਹੈ। ਜਿਮਨੀ ਚੋਣ ਦੇ ਵਿੱਚ, ਤਰਨਤਾਰਨ ਦੇ ਵਿੱਚ, ਬਰਨਾਲੇ ਦੇ ਵਿੱਚ ਪੂਰੀ ਤਰ੍ਹਾਂ ਹੀ ਲੱਗ ਚੁੱਕੀ ਹੈ, ਹੋਰ ਥਾਵਾਂ ਤੇ ਵੀ। ਸੋ ਕੋਈ ਵੱਡੀ ਲੀਡ ਨਾ ਮਿਲਣੀ, ਜਿੱਥੇ ਵੀ ਕਿਤੇ ਜਿੱਤੇ ਆਮ ਆਦਮੀ ਪਾਰਟੀ ਦੇ, ਉਹ ਵੀ ਇਸ ਗੱਲ ਦਾ ਗਵਾਹੀ ਭਰਦੇ ਹੈ ਕਿ ਪੰਜਾਬ ਦੇ ਲੋਕ ਇਸ ਆਮ ਆਦਮੀ ਪਾਰਟੀ ਤੋਂ ਅੱਕ ਚੁੱਕੀ ਹੈ। ਸੋ ਤੁਹਾਡੇ ਰੁਜ਼ਗਾਰ ਦੇ ਰਸਤੇ ਦੇ ਵਿੱਚ ਆਮ ਆਦਮੀ ਪਾਰਟੀ ਜਿੰਨਾ ਕੁ ਡਿੱਕਾ, ਇਹਨੂੰ ਤੁਸੀਂ ਚੱਕ ਦਿਓ। ਆਓ ਆਪਾਂ ਪੱਚੀ ਦਸੰਬਰ ਨੂੰ ਸੰਗਰੂਰ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ।
ਮੁੱਖ ਮੰਤਰੀ ਦੀ ਕੋਠੀ ਅੱਗੇ ਬੈਠਾਂਗੇ, ਜਾ ਕੇ ਬੈਨ ਸੱਥਰ ਪਾਵਾਂਗੇ ਕਿ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ ਪੂਰੇ ਨਹੀਂ ਕੀਤੇ। ਸੋ ਸਾਰੇ ਸਾਥੀ, ਜੇ ਤੁਸੀਂ ਚਾਹੁੰਦੇ ਹੋ, ਕਿਉਂਕਿ ਵੱਖਰੇ ਵੱਖਰੇ ਫਾਰਮੂਲੇ, ਵੱਖਰੇ ਵੱਖਰੇ ਕਾਨੂੰਨ ਸਰਕਾਰ ਲੈ ਕੇ ਆ ਰਹੀ ਹੈ, ਤੁਹਾਡਾ ਰੁਜ਼ਗਾਰ ਖਤਮ ਕਰਨ ਵਾਸਤੇ ਪਚਵੰਜਾ ਵਾਲੀ ਸ਼ਰਤ ਖੜ੍ਹੀ ਹੈ, ਜਾਂ ਕਈ ਵਿਸ਼ਿਆਂ ਦੀਆਂ ਪੋਸਟਾਂ ਖਤਮ ਕਰਨ ਤੇ ਜਾਂ ਘਟਾਉਣ ਤੇ ਜਾਂ ਮੇਜਰ ਸਬਜੈਕਟਾਂ 'ਚੋਂ ਉਹਨਾਂ ਨੂੰ ਮਾਈਨਰ ਸਬਜੈਕਟਾਂ ਦੇ ਵਿੱਚ ਲਿਆਉਣ ਦੀ ਗੱਲਬਾਤ ਕਰ ਰਹੀ ਹੈ। ਸੋ ਇਹ ਸਾਰੇ ਕੁਝ ਨੂੰ ਜੇਕਰ ਤੁਸੀਂ ਰੋਕਣਾ ਚਾਹੁੰਦੇ ਹੋ, ਜੇ ਤੁਸੀਂ ਪੋਸਟਾਂ ਲੈਣੇ ਚਾਹੁੰਦੇ, ਚਾਰ ਸਾਲ ਲੰਘ ਗਏ ਉਡੀਕਦਿਆਂ ਨੂੰ, ਤੁਹਾਨੂੰ ਲੱਗਦਾ ਸੀ ਕਿ ਹਰੇਕ ਸਾਲ ਦੇ ਅਖੀਰ ਦੇ ਵਿੱਚ ਸ਼ਾਇਦ ਪੋਸਟਾਂ ਆ ਜਾਣ, ਬਾਈ 'ਚ ਆ ਜਾਣ, ਤੇਈ ਚੌਵੀ 'ਚ ਆ ਜਾਣ, ਪੱਚੀ ਵੀ ਲੰਘ ਚੁੱਕਿਆ, ਨਹੀਂ ਆਈਆਂ, ਛੱਬੀ ਬਚਦਾ ਇਕੱਲਾ। ਇਹਦੇ ਵਿੱਚ ਆਪਾਂ ਪੋਸਟਾਂ ਜਲਦੀ ਤੋਂ ਜਲਦੀ ਲਈਏ, ਉਮਰ ਹੱਦ ਛੋਟ ਲਈਏ, ਪਚਵੰਜਾ ਰੱਦ ਕਰਾਈਏ, ਮਾਸਟਰ ਕੇਡਰ ਲੈਕਚਰਰ ਪੋਸਟਾਂ ਲਈਏ, ਆਰਟ ਐਂਡ ਕਰਾਫਟ the paper ਕਰਵਾਈਏ, ਮਲਟੀਪਰਪਜ਼ ਦੀਆਂ ਪੋਸਟਾਂ ਲਈਏ, ਉਮਰ ਹੱਦ ਲਈਏ। ਸੋ ਇਹ ਸਾਰੇ ਕੁਝ ਵਾਸਤੇ ਇਸ ਤੋਂ ਪਹਿਲਾਂ ਇਹ ਬਣਦਾ ਕਿ ਪੱਚੀ ਤਰੀਕ, ਚਾਰ ਪੰਜ ਛੇ ਦਿਨ ਬਾਕੀ ਬਚਦੇ ਹੈ, ਤੁਸੀਂ ਉਦੋਂ ਤੱਕ ਆਪੋ ਆਪਣੇ ਏਰੀਏ ਦੇ ਵਿੱਚ, ਪਿੰਡਾਂ ਸ਼ਹਿਰਾਂ ਦੇ ਵਿੱਚ ਜਿੱਥੇ ਕਿਤੇ ਵੀ ਸਰਕਾਰੀ ਜਨਤਕ ਥਾਂ ਤੁਹਾਨੂੰ ਮਿਲਦੀ ਹੈ, ਕੋਈ ਓਵਰਬ੍ਰਿਜ ਹੈ, ਕੋਈ ਪੁਲੀ ਹੈ, ਕੋਈ ਸਾਂਝੀ ਥਾਂ ਪਈ ਹੈ, ਜਾਂ ਕੋਈ ਪਰਿਵਾਰ ਵਾਲਾ ਘਰ ਵਾਲਾ ਇਤਰਾਜ਼ ਨਹੀਂ ਕਰਦਾ, ਕਿਸੇ ਕੰਧ ਕੌਲੇ ਤੇ ਜਿੱਥੇ ਕਿਤੇ ਵੀ ਪੱਚੀ ਬਾਬਤ ਤੁਸੀਂ ਨਾਅਰੇ ਲਿਖਣ ਦੀ ਮੁਹਿੰਮ ਚਲਾ ਸਕਦੇ ਹੋ, ਨਾਅਰੇ ਲਿਖੋ। ਤੁਹਾਡੇ ਯਾਦ ਹੋਵੇ ਆਪਾਂ ਵਿਜੇਂਦਰ ਸਿੰਗਲਾ ਵੇਲੇ ਇੱਕ ਕੰਪੇਨ ਚਲਾਈ ਸੀ, ਜਿਹਦੇ ਨਾਲ ਆਪਾਂ ਨੂੰ ਕਾਫੀ ਵੱਡਾ ਹੁੰਗਾਰਾ ਮਿਲਿਆ ਸੀ, ਹੁਲਾਰਾ ਮਿਲਿਆ ਸੀ। ਤੇ ਉਦੋਂ ਤੱਕ ਤੁਸੀਂ ਆਪਣੇ ਅਧਿਆਪਕਾਂ ਕੋਲੇ ਜਾ ਕੇ ਸਕੂਲਾਂ ਦੇ ਵਿੱਚ ਫੰਡ ਇਕੱਠਾ ਕਰ ਸਕਦੇ ਹੋ, ਅਧਿਆਪਕ ਸਾਥੀਆਂ ਨੂੰ ਬੇਨਤੀ ਕਰਕੇ ਕਿ ਸਾਨੂੰ ਰੁਜ਼ਗਾਰ ਦੇ ਵਿੱਚ ਤੁਹਾਡੇ ਵਿੱਤੀ ਸਹਾਇਤਾ ਦੀ ਲੋੜ ਹੈ, ਪੱਚੀ ਦਸੰਬਰ ਤੋਂ ਅਸੀਂ ਸੰਗਰੂਰ ਪੱਕਾ ਮੋਰਚਾ ਲਾ ਰਹੇ ਹਾਂ, ਸੋ ਤੁਸੀਂ ਪਹੁੰਚਣਾ ਵੀ ਹੈ, ਫੰਡ ਸਹਾਇਤਾ ਵੀ ਕਰਿਓ। ਸਾਰੇ ਅਧਿਆਪਕ ਤੁਹਾਨੂੰ ਫੰਡ ਸਹਿਯੋਗ ਕਰਨਗੇ, ਜਿੱਥੇ ਕਿਤੇ ਲੋੜ ਪਈ ਤੁਸੀਂ ਸਾਨੂੰ ਫੋਨ ਕਾਲ ਕਰਕੇ ਦੇਖਿਓ। ਸੋ ਤੁਹਾਨੂੰ ਬੇਨਤੀ ਹੈ ਕਿ ਪੱਚੀ ਦੀਆਂ ਤਿਆਰੀਆਂ ਵਾਸਤੇ ਹੁਣੇ ਤੋਂ ਤਿਆਰੀਆਂ ਕਰੀਏ ਆਪਾਂ, ਫੰਡ ਮੁਹਿੰਮ ਚਲਾਈਏ, ਨਾਅਰੇ ਲਿਖਣ ਦੀ ਮੁਹਿੰਮ ਚਲਾਈਏ, ਆਪਣੇ ਗਰੁੱਪਾਂ ਦੇ ਵਿੱਚ ਆਪਣੇ ਸੋਸ਼ਲ ਅਕਾਊਂਟਸ ਦੇ ਉੱਤੇ ਤੁਸੀਂ ਲਿਸਟਾਂ ਬਣਾਈਏ ਬਣਾਓ। ਪੱਚੀ ਨੂੰ ਸਵੇਰੇ ਗਿਆਰਾਂ ਵਜੇ ਆਪਾਂ ਮੁੱਖ ਮੰਤਰੀ ਦੀ ਕੋਠੀ ਮਿਲਾਂਗੇ ਪੱਚੀ ਦਸੰਬਰ ਨੂੰ। ਸੋ ਆਉਂਦੇ ਸ਼ਹੀਦੀ ਦਿਹਾੜਿਆਂ ਦੇ ਦਿਨਾਂ ਦੇ ਵਿੱਚ ਆਪਾਂ ਇਹ ਸਾਬਤ ਕਰੀਏ ਕਿ ਪੰਜਾਬ ਦੇ ਵਿੱਚ ਅਜੇ ਵੀ ਜ਼ਬਰ ਹੋ ਰਿਹਾ, ਅਜੇ ਵੀ ਉਹੀ ਜਿਹੜਾ ਉਹਨਾਂ ਮੌਕਿਆਂ 'ਤੇ ਜ਼ਬਰ ਹੋਇਆ ਸੀਗਾ ਵੱਡੇ ਛੋਟੇ ਸਾਹਿਬਜ਼ਾਦਿਆਂ 'ਤੇ, ਉਹ ਸਾਰਾ ਕੁਝ ਅਜੇ ਵੀ ਚੱਲ ਰਿਹਾ। ਸੋ ਔਰੰਗਜ਼ੇਬ ਦੀ ਸਰਕਾਰ ਪੰਜਾਬ ਦੇ ਵਿੱਚ ਅਜੇ ਵੀ ਬਣੀ ਹੋਈ ਹੈ। ਸੋ ਆਓ ਸਾਰੇ ਪੱਚੀ ਤਰੀਕ ਨੂੰ ਆਪਾਂ ਸੰਗਰੂਰ ਇਕੱਠੇ ਹੋਵਾਂਗੇ। ਜਿਨ੍ਹਾਂ ਨੇ ਇਸ ਆਮ ਆਦਮੀ ਪਾਰਟੀ ਦੇ ਪੈਰ ਖਦੇੜਨ ਵਾਸਤੇ ਯੋਗਦਾਨ ਪਾਇਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੇਰੁਜ਼ਗਾਰ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।